ਤੁਹਾਨੂੰ ਦਿਖਾ ਰਿਹਾ ਕਿ ਕਿੱਦਾਂ ਘਰਾਂ ਦੇ ਵਿੱਚ ਜਿਹੜਾ ਹੈਗਾ ਚੰਗੀਆਂ ਭਲੀਆਂ ਜਿਹੜੇ ਘਰਾਂ ਨੂੰ ਤਬਾਹ ਕਰਤਾ ਪਾਣੀ ਨੇ। ਤੇ ਇੱਧਰ ਜਿਹੜਾ ਹੈਗਾ ਫਿਲਹਾਲ ਇੱਧਰ ਆਪਾਂ ਜਾ ਰਹੇ ਹਾਂ, ਦੇਖੋ ਕਿੰਨੇ ਕਿੰਨੇ ਬੰਨ ਪਾਏ, ਠੀਕ ਹੈ, ਪਰ ਉਹ ਕੋਈ ਜਿਹੜਾ ਹੈਗਾ ਕੰਮ ਨਹੀਂ ਆਏ। ਤੇ ਲਗਾਤਾਰ ਆ ਸੋਹਣੇ ਸੁਨੱਖੇ ਘਰ ਜਿਹੜੇ ਬੰਦੇ ਨੇ ਸਾਰੀ ਉਮਰ 'ਚ ਇੱਕ ਅੱਧਾ ਬਣਾਉਣਾ ਹੁੰਦਾ ਹੈ ਨਾ, ਤੇ ਉਹੀ ਸਾਰੀ ਉਮਰ ਆਮ ਬੰਦੇ ਤੋਂ, ਕਿਸਾਨ ਤੋਂ, ਮਜ਼ਦੂਰ ਤੋਂ ਇੱਕ ਘਰ ਹੀ ਬਣਦਾ, ਠੀਕ ਹੈ।
ਨਹੀਂ ਨਹੀਂ ਉੱਪਰ ਆਉਂਦੇ ਗੰਦਾ ਪਾਣੀ ਵੜਨ ਦੇ।
ਤਾਂ ਇੱਧਰ ਤੁਸੀਂ
ਆਹ ਦੇਖੋ ਜੀ, ਇਹ ਸੱਤ ਕੁ ਫੁੱਟ ਉੱਚਾ ਵਾ ਪੈਲੀ ਨੂੰ ਆਖੇਗੇ ਸੱਤ ਜਿਹੜੀ ਪੈਲੀ ਇਹਨਾਂ ਦੇ ਆਪਣੀਆਂ ਭਰਤੀਆਂ ਪਾਈਆਂ, ਫਿਰ ਵੀ ਘਰਾਂ ਦੇ ਅੰਦਰ ਪਾਣੀ।
ਜੀ, ਠੀਕ ਹੈ
ਇਹ ਦੇਖੋ ਤਿਲਕਣਾ ਜਰਾ। ਤੇ ਇਹ ਤਕਰੀਬਨ ਇਹ ਲਾਸਟ ਪਿੰਡ ਨੇ ਬਾਰਡਰ ਦੇ, ਗੁਰਦਾਸਪੁਰ ਦਾ ਇਹ ਪਿੰਡ ਹੈ ਧਰਮਾਬਾਦ, ਠੀਕ ਹੈ ਜੀ।
ਜੀ।
ਇਹ ਤੁਸੀਂ ਅੰਦਰ ਪਾਣੀ ਦੇਖ ਲਓ ਤੇ ਕਿੰਨੀਆਂ ਮਿਹਨਤਾਂ ਨਾਲ ਘਰ ਬਣਾਏ ਆ, ਠੀਕ ਆ। ਅੰਦਰ ਦੇ ਹਾਲਾਤ ਤੁਸੀਂ ਦੇਖੋ, ਠੀਕ ਆ। ਅੰਦਰ ਅੱਜ ਪਾਣੀ ਵੜ ਗਿਆ ਸੀਗਾ ਆੜੇ ਅੰਦਰ।
ਆਹ ਦੇਖ ਲਓ ਵੀ ਸੱਤ ਸੱਤ ਫੁੱਟ ਉੱਚੇ ਘਰ ਸੀਗੇ ਨਾਰਮਲ ਪੈਲੀਆਂ ਨਾਲੋਂ, ਤੇ ਸਾਰੇ ਘਰਾਂ ਦੇ ਵਿੱਚ ਜਿਹੜੀ ਗਾਰ ਜਿਹੜੀ ਹੈਗੀ ਆ ਫੈਲ ਗਈ, ਦੇਖ ਲਓ, ਠੀਕ ਹੈ।
ਗਾਰ ਆ।
ਮਤਲਬ ਕੀ ਆ, ਬੰਦੇ ਨੇ ਸਾਰੀ ਉਮਰ ਲਾ ਕੇ ਇੱਕ ਘਰ ਬਣਾਉਣਾ ਹੁੰਦਾ ਤੇ ਉਹ ਵੀ ਜਿਹੜਾ ਹੈਗਾ ਜੇ ਇਦਾਂ ਕੁਦਰਤੀ ਜਿਹੜਾ ਕਹਿਰ ਆ, ਠੀਕ ਹੈ, ਇਹ ਇਹਨੇ ਦੇਖ ਲਓ ਵੀ ਸਾਰਾ ਕੁਝ ਖਰਾਬ ਕਰਤਾ, ਠੀਕ ਹੈ।
ਆਹ ਪੈਰ ਸੰਭਲ ਕੇ ਪੈਰ, ਇਹ ਕਾਰ ਬੜੀ ਪੈਰ ਉੱਪਰ ਆਓ, ਉੱਪਰੋਂ ਦਿਖੂਗਾ।
ਤੁਹਾਨੂੰ ਮੈਂ ਉੱਪਰੋਂ ਦਿਖਾਉਣੇ ਆ। ਸੋ
ਆਏ ਜਿਹੜੀ ਰਾਤ ਕੱਟੀ ਇਹਨਾਂ ਨੇ ਆਪਣਾ
ਬਾਕੀ ਜੋ ਵੀ ਹੁਣ ਕਿਉਂਕਿ ਥੱਲੋਂ ਸਾਰਾ ਘਰ ਖਾਲੀ ਕਰਕੇ ਜਿਹੜਾ ਹੈਗਾ ਬੰਦੇ ਚਲੇ ਗਏ ਆ ਤੇ ਉੱਪਰ ਜਾ ਕੇ
ਆ ਜਿੰਨਾ ਆ ਜਿੰਨਾ ਵੀ ਸਮਾਨ ਸੀਗਾ ਕੋਸ਼ਿਸ਼ ਕੀਤੀ ਉੱਪਰ ਲਿਆਉਣ ਦੀ।
ਹਾਂ, ਸੋ ਸਾਰਾ ਬਾਕੀ ਬਹੁਤ ਔਖਾ ਹੈ।
ਆ
ਬਾਕੀ ਹੁਣ ਜਿਹੜਾ ਹੈਗਾ ਉੱਪਰ ਰਹਿ ਕੇ ਜਿਹੜਾ ਹੈਗਾ ਉਹ ਜਿਹੜਾ ਹੈਗਾ ਕੱਟਣੀਆਂ ਪੈ ਰਹੀਆਂ ਰਾਤਾਂ, ਜਿਹੜਾ ਤੁਸੀਂ ਦੇਖ ਲਓ।
ਆ ਬੋਲ ਦੋਗੇ ਬੜਾ ਜਿਹਾ। ਆ ਆ ਸਮਾਨ ਸੀਗਾ, ਨਾਲੇ ਇਹਨਾਂ ਦੇ ਕਮਰਾ ਸੀਗਾ ਇੱਥੇ ਰਹਿਣ ਜੋਗਾ ਰਾਤ।
ਉਹ ਪਾਣੀ। ਸੋ ਸਾਰਾ ਇਹ ਇੱਕ ਘਰ ਦੇ ਨਹੀਂ ਹਾਲਾਤ, ਹਰ ਇੱਕ ਘਰ ਦੇ ਹਾਲਾਤ ਇਦਾਂ ਦੇ ਆ, ਠੀਕ ਹੈ।
ਆ ਕਮਰਾ ਇੱਥੇ ਬਸ ਰਾਤ ਬੈੱਡ ਬਣਾ ਹੜਿਆ ਹੈ।
ਵੀ ਮਤਲਬ ਥੱਲੇ ਜਿਹੜਾ ਛੱਡ ਕੇ ਉੱਪਰ ਕਮਰਿਆਂ ਦੇ ਵਿੱਚ ਜਿਹੜਾ ਹੈਗਾ ਸਾਰੀਆਂ ਚੀਜ਼ਾਂ ਨੂੰ ਜਿਹੜਾ ਲਿਆਉਣਾ ਪੈ ਰਿਹਾ, ਤੁਸੀਂ ਦੇਖ ਸਕਦੇ ਹੋ
ਆ ਆ ਬੈੱਡ ਬਣਾ ਇਹ ਇਹਦੇ ਆ ਆ ਆ ਉਹ ਇਧਰ ਇੱਥੇ ਘੋਨੇ ਵਾਲਾ ਪਿੰਡ ਜਿਹੜਾ ਉਹ ਨਜ਼ਰ ਆਉਂਦਾ, ਉਹ ਗੁਰਦੁਆਰੇ ਉਹ ਲਾਸਟ ਪਿੰਡ ਆ ਤੱਕ ਕਹਿ ਲਓ ਅਗਲੇ ਬੰਨੇ ਦਰਿਆ ਵਾ, ਉਹ ਤੁੱਸੀ ਆ।
ਜੀ। ਉਹ ਸਾਹਮਣੇ ਗੁਰਦ ਅੱਛਾ, ਉਹ ਤੋਂ ਬਾਅਦ ਬਾਰਡਰ ਸ਼ੁਰੂ ਹੋ ਜਾਂਦਾ ਜੀ, ਠੀਕ ਹੈ ਜੀ।
ਆ ਬਸ ਇਹਦੋਂ ਉੱਥੇ ਤਾਂ ਕੈਜੁਅਲਟੀ ਵੀ ਹੋਈ ਹੋਊਗੀ।
ਅੱਛਾ ਜੀ,
ਜਿਹੜੀ ਅਸੈਸਮੈਂਟ ਹੈ ਵੀ ਇੱਕ ਦੋ ਬੀਬੀਆਂ ਡਿੱਗੀਆਂ ਹੋਣਗੀਆਂ ਕੋਠੇ ਤੋਂ, ਜਿੰਨਾਂ ਦਾ ਕਰਕੇ ਕੋਈ ਜਾਨੀ ਨੁਕਸਾਨ ਵੀ।
ਅੱਛਾ,
ਹਜੇ ਜਦੋਂ ਪਿੰਡ 'ਚ ਵੜਾਂਗੇ, ਤਿੰਨ ਚਾਰ ਟਰਾਲੀਆਂ ਲੈ ਕੇ ਗਏ, ਰਿਸਕ ਆ ਥੋੜਾ, ਤੇ ਫੇਰ ਹੋਊਗਾ।
ਤਾਂ ਠੀਕ
ਇਹਨਾਂ ਪਿੰਡਾਂ 'ਚ ਧਰਮਾਬਾਦ, ਘੋਨੇ ਵਾਲਾ ਜਾਂ ਇੱਧਰ ਗਾਂਹ ਪਿੰਡਾਂ 'ਚ ਕੋਸ਼ਿਸ਼ ਹੋਵੇ ਵੱਡੇ ਟਰੈਕਟਰ ਫੋਰ ਬਾਈ ਫੋਰ ਲਿਆਂਦੇ ਜਾਣ ਜਿਹੜੇ ਉੱਚੇ ਹੋਣ, ਇਹਨਾਂ ਪਿੰਡਾਂ 'ਚ ਸਪਲਾਈ ਦਿੱਤੀ ਜਾਵੇ।
ਜੀ ਜੀ। ਹਾਂ ਬਿਲਕੁਲ, ਕਿਉਂਕਿ ਨਾਰਮਲ ਤੌਰ ਤੇ ਜਿਹੜਾ ਹੈਗਾ ਆਪਾਂ ਕਿ ਮੇਨ ਹਾਈਵੇ ਤੋਂ ਸਾਰੇ ਹੀ ਆ ਜਾਂਦੇ ਆ, ਹੈਨਾ।
ਬੋਲ ਦੋਗੇ?
ਆ ਭੈਣ ਤੋਂ ਪੁੱਛਦਾ, ਭੈਣੇ ਕਿੰਨਾ ਟਾਈਮ ਤੁਹਾਨੂੰ ਪਤਾ ਲੱਗਿਆ ਪਾਣੀ ਆਉਣ ਤੋਂ ਪਹਿਲਾਂ
ਦੱਸੋ ਹਾਲਾਤ ਕੀ ਸੀ, ਕੋਈ ਗੱਲ।
ਪਾਣੀ ਆਉਣ ਤੋਂ ਪਹਿਲਾਂ ਜੀ ਸੁਬਾਹ ਮਤਲਬ ਮਾਰਨਿੰਗ ਟਾਈਮ 'ਚ ਸਾਨੂੰ ਪਤਾ ਲੱਗਾ ਕਿ ਪਾਣੀ ਆਏਗਾ, ਪਰ ਉਦੋਂ ਇੱਦਾਂ ਨਹੀਂ ਸੀ ਪਤਾ ਕਿ ਮਤਲਬ ਕਿ ਹਾਂਜੀ, ਮਾਛੀ ਵਾਲੇ ਤੋਂ ਜਿਹੜੀ ਤੁਸੀਂ ਆ ਟੁੱਟ ਜੂਗੀ।
ਇੰਨਾ ਜ਼ਿਆਦਾ ਆ ਜਾਊਗਾ? ਹਾਂ, ਤੁਸੀਂ ਇੱਕ ਮਿੰਟ ਦੇਖ ਲਓ, ਬੀਬੀਆਂ ਵੀ ਵਿਚਾਰੀਆਂ ਕੋਠੇ ਕੋਠੇ ਹੋਈਆਂ ਫਿਰਦੀਆਂ, ਕਿਉਂਕਿ ਸਾਰੇ ਜਣੇ ਇਹਦੇ ਨਾਲ ਜਿਵੇਂ ਬਾਈ ਦੱਸ ਰਿਹਾ ਵੀ ਕੈਜੁਅਲਟੀ ਵੀ ਹੋ ਸਕਦੀ, ਉੱਤੋਂ ਕਹਿੰਦਾ ਵੀ ਪਿਛਲੇ ਪਿੰਡਾਂ ਦੇ ਵਿੱਚ ਡਿੱਗਣ ਦਾ ਕਾਰਨ ਆ। ਸਾਰੇ ਲੋਕ ਹੀ ਕੋਠਿਆਂ ਤੇ ਆ ਵੀਰੇ ਇਸ ਵਕਤ, ਤੇ ਕੋਈ ਸਾਰੇ ਪਿੰਡਾਂ ਦੇ ਵਿੱਚ ਵੀ ਆ, ਸਾਰੇ ਜ਼ਿਆਦਾਤਰ ਲੋਕ ਕੋਠਿਆਂ ਤੇ ਇਸ ਵਕਤ ਰਹਿ ਰਹੇ ਆ ਵੀਰੇ।
ਹਾਂਜੀ, ਸਾਰੇ ਪਿੰਡ ਦੇ ਲੋਕ ਕੋਠਿਆਂ ਤੇ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਹੁਣ ਥੋੜਾ ਜਿਹਾ ਪਾਣੀ ਘਟਿਆ, ਲੇਕਿਨ ਥੱਲੇ ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਬਹੁਤ ਜ਼ਿਆਦਾ ਗਾਰ ਹੈ ਘਰਾਂ ਦੇ ਵਿੱਚ, ਜਾਨਵਰ ਨੇ, ਕੋਈ ਸੱਪ ਵੀ, ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਆਈਆਂ।
ਤਾਂ
ਪਿਛਲੇ ਪਿੰਡ ਨੇ ਜਿਹੜੇ ਅੱਗੇ ਘੋਨੇ ਵਾਲਾ, ਮਾਛੀ ਵਾਲਾ, ਉਧਰ ਤੇ ਅਸੀਂ ਖੁਦ ਆਵਾਜ਼ਾਂ ਵੀ ਸੁਣੀਆਂ ਜਿਸ ਦਿਨ ਪਾਣੀ ਆਇਆ ਕਿ ਪਾਣੀ ਦੇ ਵਿੱਚ ਜਿੱਦਾਂ ਘਰ ਡਿੱਗਣ ਦੀ ਆਵਾਜ਼ ਆਉਂਦੀ ਰਹੀ ਹੈ।
ਜੀ ਭੈਣੇ,
ਤੇ ਇੱਥੇ ਵੀ ਸਾਡੇ, ਲੇਕਿਨ ਇੱਥੇ ਕੋਈ ਅ, ਪ੍ਰਸ਼ਾਸਨਿਕ ਜਿਹੜੀ ਅ, ਮਤਲਬ ਕੋਈ ਚੀਜ਼ ਹੈ ਕੋਈ ਉਹ ਤੇ ਨਹੀਂ ਆਈ, ਲੇਕਿਨ ਸੇਵਾਵਾਂ ਜਿਹੜੇ ਜਥੇਦਾਰ ਵੀ ਜਿੱਦਾਂ ਹੁਣ you- union ਵੱਲੋਂ ਹੈ, ਇਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਜ਼ਰੂਰ ਦਿੱਤੀਆਂ ਗਈਆਂ।
ਕੈਜੂਅਲਟੀ ਨਹੀਂ ਹੋਈ। ਮੰਨ ਲਾ ਆਪਣਾ ਭਾਈਚਾਰਕ ਤੌਰ ਤੇ ਜਿਹੜੇ ਲੋਕ ਲੋਕਾਂ ਨਾਲ ਖੜੇ ਆ, ਤੇ ਅਦਰਵਾਈਜ਼ ਜੇ ਆਪਾਂ ਕਿ ਪ੍ਰਸ਼ਾਸਨਿਕ ਜਾਂ ਕੋਈ ਵੀ ਅਮਲਾ ਉਹ ਨਹੀਂ ਤੁਹਾਡੇ ਤੱਕ ਪਹੁੰਚਿਆ ਹਜੇ ਤੱਕ।
ਹਾਂਜੀ, ਭਾਈਚਾਰਕ ਤੌਰ ਤੇ ਲੋਕ। ਹਾਂਜੀ, ਨਹੀਂ, ਹਜੇ ਤੱਕ ਤੇ ਨਹੀਂ ਕੋਈ ਆਇਆ।
ਤੇ ਭੈਣ ਮੇਰੇ ਵੀ ਮੰਨ ਲਾ ਤੁਹਾਨੂੰ ਪੰਜ ਸੱਤ ਘੰਟੇ ਪਹਿਲਾਂ ਹੀ ਪਤਾ ਲੱਗਾ ਜੀ ਪਾਣੀ ਆਉਣਾ।
ਪੰਜ ਸੱਤ ਘੰਟੇ ਨਹੀਂ, ਸਿਰਫ ਅੱਧਾ ਘੰਟਾ ਪਹਿਲਾਂ ਪਤਾ ਲੱਗਾ ਕਿ ਇੱਥੋਂ ਪਾਣੀ ਤੁਸੀਂ ਟੁੱਟ ਗਈ ਹੈ ਤੇ ਆਪਣਾ ਆਪਣਾ ਜੇ ਬਚਾਅ ਹੁੰਦਾ ਤਾਂ ਤੁਸੀਂ ਕਰ ਲਓ।
ਤੁਸੀਂ ਦੇਖ ਲਓ ਵੀ ਅੱਧੇ ਘੰਟੇ ਦੇ ਵਿੱਚ ਬੰਦਾ ਡੰਗਰ ਖੋਲੂਗਾ, ਕਿਹੜਾ ਸਮਾਨ ਚੱਕੂਗਾ,
ਅੱਧੇ ਘੰਟੇ ਦੇ ਵਿੱਚ ਸਿਰਫ ਅਸੀਂ ਆਪਣੀ ਜਾਨ ਬਚਾ ਕੇ ਤੇ ਪਾਣੀ ਸਿਰਫ ਅੱਧੇ ਡ- ਘੰਟੇ ਦੇ ਵਿੱਚ ਵਿੱਚ ਜਿਹੜਾ ਪਾਣੀ ਹੈ ਉਹ ਇੱਥੇ ਭਰ ਗਿਆ ਸੀ ਤੇ ਸਾਡੇ ਅੰਦਰਾਂ ਚ ਆਉਣਾ ਸ਼ੁਰੂ ਹੋ ਗਿਆ ਸੀਗਾ।
ਘਰਾਂ 'ਚ ਭਰ ਗਿਆ ਸੀਗਾ।
ਹਾਂਜੀ, ਬਿਲਕੁਲ ਅੱਧੇ ਘੰਟੇ ਦੇ ਵਿੱਚ ਸਿਰਫ ਅਸੀਂ ਆਪਣੇ ਥੋੜਾ ਜ਼ਰੂਰਤ ਦਾ ਸਮਾਨ ਲੈ ਕੇ ਮਾੜਾ ਮੋਟਾ ਉੱਪਰ ਆਏ ਆ ਕਿ ਅਸੀਂ ਉੱਪਰ ਥੋੜਾ ਬਹੁਤਾ ਆਪਣਾ ਐਡਜਸਟ ਕਰ ਸਕੀਏ।
ਮਤਲਬ ਅੱਧਾ ਘੰਟਾ ਹੀ ਮਿਲਿਆ ਤੁਹਾਨੂੰ ਸਾਰਾ। ਤੁਸੀਂ ਦੇਖ ਲਓ ਵੀ ਬਾਈ ਅੱਧੇ ਘੰਟੇ ਦੇ ਵਿੱਚ ਜਿਹੜਾ ਹੈਗਾ ਕੀ ਹੋ ਸਕਦਾ। ਬਾਕੀ ਸਾਰਾ ਜਿਹੜਾ ਹੈਗਾ ਬੰਦਾ ਘਰ ਦਾ ਸਮਾਨ ਆ ਉਹ ਉੱਥੋਂ ਤੱਕ ਘਰਾਂ ਤੱਕ ਵੀ ਨੁਕਸਾਨ ਹੈ। ਤੇ ਉਧਰੋਂ ਅੱਗੇ ਦਿਖਾ ਦਈਏ, ਆ ਸਾਰਾ ਸਾਰਾ ਲੋਕ ਕੋਠਿਆਂ ਤੇ ਰਹਿਣ ਨੂੰ ਮਜਬੂਰ ਆ ਬਾਈ।
ਲਿਆਓ ਲਿਆਓ ਤੁਰ ਚਲਾਂ।
ਇਧਰਲੇ ਪਾਸੇ ਜਿਹੜਾ ਹੈਗਾ ਆਪਣੇ ਪੱਧਰ ਤੇ ਸੇਵਾਵਾਂ ਜਿਹੜੀਆਂ ਹੈਗੀਆਂ, ਜਿਹੜੇ ਆਪਾਂ ਗੱਲ ਕਰੀਏ ਭਾਈਚਾਰੇ ਤੌਰ ਤੇ ਕਿਸਾਨ ਜਥੇਬੰਦੀਆਂ ਜਿਹੜੇ ਉਦੋਂ ਬਿਨਾਂ ਕਾਰ ਸੇਵਾ ਵਾਲੇ ਬਾਬੇ ਹੋਏ, ਗੁਰਦੁਆਰਾ ਸਾਹਿਬਾਨ ਹੋ ਗਏ, ਐਸ ਜੀ ਪੀ ਸੀ ਵਾਲੇ ਆ, ਮੰਨ ਲਓ ਜਿਹੜੇ ਹੋਰ ਵੀ ਜਿਹੜੇ ਐਨ ਆਰ ਆਈ ਭਰਾ, ਉਹਨਾਂ ਦੀਆਂ ਸੇਵਾਵਾਂ ਹੀ ਚੱਲ ਰਹੀਆਂ ਨੇ। ਠੀਕ ਹੈ, ਇੱਕ ਦੂਜੇ ਨਾਲ ਮੰਨ ਲਾ ਆਮ ਲੋਕ ਹੀ ਖੜੇ ਆ, ਪਰ ਇਹ ਜਿਵੇਂ ਭੈਣ ਨੇ ਦੱਸਿਆ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਕੋਈ ਬੰਦਾ ਨਾ ਕੋਈ ਅਮਲਾ ਪਹੁੰਚਿਆ ਨਾ ਕੁਛ ਹੋਰ, ਇੱਕ ਦੋ ਬਿਆਨ ਦੇ ਛੱਡਣੇ ਉਹਨਾਂ ਨੇ ਬਾਅਦ ਦੇ ਵਿੱਚ। ਠੀਕ ਆ, ਬਸ ਉਹ ਤੋਂ ਬਾਅਦ ਉਹਨਾਂ ਦਾ ਜਿਹੜਾ ਹੈਗਾ ਉਹਦਾ ਕਹਾਣੀ ਖਤਮ ਹੈ। ਘਰਾਂ ਦੇ ਘਰ ਡੁੱਬ ਚੁੱਕੇ ਆ, ਪਿੰਡਾਂ ਦੇ ਪਿੰਡ ਡੁੱਬ ਚੁੱਕੇ ਆ ਵੀਰੇ। ਠੀਕ ਹੈ, ਬਹੁਤ ਔਖਾ ਇਸ ਵਕਤ, ਬਹੁਤ ਔਖਾ। ਠੀਕ ਹੈ, ਆ ਗਏ ਆ ਗਏ, ਇੱਕ ਮਿੰਟ ਰੁਕ ਜਾਓ।